ਸਰਸਾ ਨਦੀ ਦੇ ਵਿਛੋੜੇ ਤੋਂ ਬਾਅਦ ਪਰਿਵਾਰ ਖੇਰੋਂ ਖੇਰੋਂ ਹੋ ਗਿਆ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਸਿੰਘਾਂ ਦੇ ਨਾਲ ਪਹਿਲਾ ਵਿਸ਼ਰਾਮ ਕੋਟਲਾ ਨਿਹੰਗ ਖਾਂ ਦੇ ਘਰ ਕਰਦੇ ਨੇ। ਤੇ ਇੱਧਰ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪਤਾ ਲੱਗਾ ਕਿ ਰਾਂਗੜਾਂ ਦੇ ਇਲਾਕੇ ਦੇ ਵਿੱਚ ਸਿੰਘ ਰੋਪੜ ਤੋਂ ਆਈ ਹੋਈ ਫੌਜ ਦੇ ਨਾਲ ਲੜ ਕੇ ਸ਼ਹਾਦਤ ਦਾ ਜਾਮ ਪੀ ਗਏ ਨੇ ਤੇ ਭਾਈ ਬਚਿੱਤਰ ਸਿੰਘ ਜੀ ਸਹਿਕ ਰਹੇ ਨੇ, ਉਹਨਾਂ ਦੇ ਸਰੀਰ ਦੇ ਉੱਤੇ ਬਹੁਤ ਜ਼ਿਆਦਾ ਜ਼ਖਮ ਹਨ, ਤਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਨੂੰ ਹੁਕਮ ਕੀਤਾ ਕਿ ਤੁਸੀਂ ਬਾਬਾ ਬਚਿੱਤਰ ਸਿੰਘ ਜੀ ਨੂੰ ਲੈ ਕੇ ਆਓ। ਭਾਈ ਬਚਿੱਤਰ ਸਿੰਘ ਜੀ ਨੂੰ ਕੋਟਲਾ ਨਿਹੰਗ ਖਾਂ ਦੇ ਘਰ ਵਿੱਚ ਲੈ ਕੇ ਆਂਦਾ। ਇੱਥੇ ਗੱਲ ਬੜੀ ਸੁਣਨ ਵਾਸਤੇ ਹੈ, ਬੀਬੀਆਂ ਵਾਸਤੇ ਖਾਸ ਕਰਕੇ। ਬੀਬੀ ਮੁਮਤਾਜ ਜੀ, ਜਿਨ੍ਹਾਂ ਨੇ ਬੜੀ ਹੀ ਸੇਵਾ ਤੇ ਭਾਵਨਾ ਦੇ ਨਾਲ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਕੀਤੀ। 7 ਪੋਹ ਦੀ ਰਾਤ ਨੂੰ ਗੁਰੂ ਸਾਹਿਬ ਜੀ ਅੱਗੇ ਨੂੰ ਰਵਾਨਾ ਹੋ ਗਏ ਚਮਕੌਰ ਦੀ ਗੜ੍ਹੀ ਵੱਲ ਤੇ ਭਾਈ ਬਚਿੱਤਰ ਸਿੰਘ ਜੀ ਨੂੰ ਉੱਥੇ ਹੀ ਛੱਡ ਦਿੱਤਾ ਗਿਆ, ਕਿਉਂਕਿ ਉਹਨਾਂ ਦੇ ਸਰੀਰ ਦੀ ਬਹੁਤ ਹੀ ਮੰਦੀ ਹਾਲਤ ਸੀ, ਸਰੀਰ ਦੇ ਵਿੱਚੋਂ ਖੂਨ ਵਗ ਰਿਹਾ ਹੈ। ਤੇ ਬੀਬੀ ਮੁਮਤਾਜ ਜੀ ਨੇ ਉਹਨਾਂ ਦੀ ਬੜੀ ਹੀ ਸੇਵਾ ਕੀਤੀ। ਜਦੋਂ ਦਿਨ ਚੜ੍ਹਿਆ ਤੇ ਇੱਧਰ ਚੌਂਕੀ ਦੇ ਇੰਚਾਰਜ ਜਾਫਰ ਬੇਗ ਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਤੇ ਗੁਰੂ ਸਾਹਿਬ ਜੀ ਦੇ ਸਿੰਘ ਕੋਟਲਾ ਨਿਹੰਗ ਖਾਂ ਦੇ ਘਰੇ ਠਹਿਰੇ ਹਨ, ਤਾਂ ਉਹ ਤੜਕੇ ਹੀ ਛਾਪਾ ਮਾਰਨ ਵਾਸਤੇ ਆ ਗਿਆ। ਸਾਰੇ ਘਰ ਦੀ ਤਲਾਸ਼ੀ ਲਈ। ਜਿਸ ਵੇਲੇ ਉਸ ਫੌਜਦਾਰ ਨੇ ਬੰਦ ਕਮਰੇ ਵੱਲ ਦੇਖਿਆ ਤੇ ਕੋਟਲਾ ਨਿਹੰਗ ਖਾਂ ਕੋਲ ਪੁੱਛਿਆ ਕਿ ਇਹ ਬੰਦ ਕਮਰੇ ਵਿੱਚ ਕੌਣ ਹੈ? ਤੇ ਉਸ ਵੇਲੇ ਨਿਹੰਗ ਖਾਂ ਬੜੇ ਹੀ ਵਿਸ਼ਵਾਸ ਦੇ ਨਾਲ, ਭਰੋਸੇ ਦੇ ਨਾਲ, ਦਾਅਵੇ ਦੇ ਨਾਲ ਇਹ ਕਹਿਣ ਲੱਗੇ ਕਿ ਇਸ ਕਮਰੇ ਦੇ ਵਿੱਚ ਮੇਰੇ ਧੀ ਤੇ ਜਵਾਈ ਹਨ। ਜੇ ਤੁਹਾਨੂੰ ਕਿਸੇ ਗੱਲ ਦਾ ਸ਼ੱਕ ਹੈ ਤਾਂ ਮੈਂ ਕਮਰਾ ਖੋਲ੍ਹ ਦਿੰਨਾ, ਕਿਉਂਕਿ ਰਾਤ ਕਾਫੀ ਹਨੇਰੀ ਰਾਤ ਤੇ ਉਹ ਆਏ ਸਨ, ਇਸ ਕਰਕੇ ਉਹ ਆਰਾਮ ਕਰਦੇ ਪਏ ਨੇ। ਜਦੋਂ ਦਾਅਵੇ ਦੇ ਨਾਲ, ਭਰੋਸੇ ਦੇ ਨਾਲ ਇਸ ਗੱਲ ਨੂੰ ਆਖਿਆ ਤਾਂ ਉਸ ਫੌਜਦਾਰ ਨੂੰ ਵੀ ਵਿਸ਼ਵਾਸ ਹੋ ਗਿਆ। ਉਸਨੇ ਮਨਾ ਕਰ ਦਿੱਤਾ, ਨਹੀਂ, ਸਾਨੂੰ ਤੁਹਾਡੀ ਗੱਲ ਤੇ ਭਰੋਸਾ ਹੈ। ਹੁਣ ਇਸ ਸਾਰੀ ਗੱਲ ਨੂੰ ਬੀਬੀ ਮੁਮਤਾਜ ਜੀ ਨੇ ਸੁਣ ਲਿਆ ਸੀ ਤੇ ਜਦੋਂ ਪਿਤਾ ਦੇ ਮੁਖ ਦੇ ਵਿੱਚੋਂ ਇਹ ਅਲਫਾਜ਼ ਨਿਕਲੇ ਸਨ ਕਿ ਮੇਰੇ ਧੀ ਤੇ ਜਵਾਈ ਪਏ ਹਨ, ਤੇ ਬੀਬੀ ਮੁਮਤਾਜ ਜੀ ਨੇ ਉਸੇ ਵੇਲੇ ਹੀ ਭਾਈ ਬਚਿੱਤਰ ਸਿੰਘ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕ ਦਿੱਤਾ ਸੀ, ਆਪਣੇ ਆਪ ਨੂੰ ਭਾਈ ਬਚਿੱਤਰ ਸਿੰਘ ਜੀ ਦੀ ਸੁਪਤਨੀ ਮੰਨ ਲਿਆ ਸੀ। ਹੁਣ ਇਤਿਹਾਸ ਦੱਸਦਾ ਏ, ਬੀਬੀ ਮੁਮਤਾਜ ਜੀ ਇਸ ਸਰੀਰ ਦੇ ਵਿੱਚ 131 ਸਾਲ ਰਹੇ ਨੇ। 31 ਸਾਲ ਉਹਨਾਂ ਨੇ ਭਾਈ ਬਚਿੱਤਰ ਸਿੰਘ ਜੀ ਦੀ ਬੇਵਾ ਬਣ ਕੇ ਗੁਜ਼ਾਰੇ ਨੇ, ਬੜੇ ਸਿਦਕ ਤੇ ਬੜੇ ਭਰੋਸੇ ਦੇ ਨਾਲ। ਸਾਨੂੰ ਇਸ ਬੀਬੀ ਤੋਂ ਸਿੱਖਣਾ ਚਾਹੀਦਾ ਹੈ ਕਿ ਕਿੰਨਾ ਸਿਦਕ ਤੇ ਕਿੰਨਾ ਭਰੋਸਾ ਹੋਵੇ। ਤੇ ਇਤਿਹਾਸ ਦੱਸਦਾ ਹੈ ਕਿ ਬੀਬੀ ਮੁਮਤਾਜ਼ ਜੀ ਸਾਰੀ ਉਮਰ ਹੀ ਹੱਥ ਦੇ ਵਿੱਚ ਉਹਨਾਂ ਦੇ ਮਾਲਾ ਸੀ ਤੇ ਸਾਰੀ ਉਮਰ ਹੀ ਉਹਨਾਂ ਨੇ ਆਪਣੀ ਰਸਨਾ ਤੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਮ ਨੂੰ ਉਚਾਰਨ ਕੀਤਾ ਤੇ ਨਾਮ ਜਪ ਕੀਤਾ। ਸੋ ਫਿਰ ਮੈਂ ਇੱਧਰ ਆਵਾਂ, 22 ਦਸੰਬਰ ਦੀ, ਅੱਜ 22 ਦਸੰਬਰ ਦਾ ਦਿਨ ਚੜ੍ਹਿਆ ਹੈ। ਅੱਜ ਜੰਗ ਦੇ ਮੈਦਾਨ ਦੇ ਵਿੱਚ ਵੱਡੇ ਸਾਹਿਬਜ਼ਾਦੇ ਜੂਝ ਰਹੇ ਹਨ, ਨਾਲ ਜਿਹੜੇ ਚਾਰੀ ਸਿੰਘ ਹਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ, ਉਹ ਵੀ ਜੂਝ ਰਹੇ ਹਨ। ਤੇ ਆਪ ਜੀ ਨੂੰ ਪਤਾ ਹੈ ਅੱਜ ਦੇ ਦਿਨ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਨੇ ਸ਼ਹਾਦਤ ਦਾ ਜਾਮ ਪੀ ਜਾਣਾ। ਕਿਸ ਤਰ੍ਹਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜੈਕਾਰੇ ਬੁਲਾਉਂਦੇ ਨੇ, ਜਦੋਂ ਵੀ ਬਾਬਾ ਅਜੀਤ ਸਿੰਘ ਜੀ ਦੇ ਸਰੀਰ ਤੇ ਕੋਈ ਵਾਰ ਵੱਜਦਾ ਹੈ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਹ ਸਭ ਕੁਝ ਦੇਖ ਕੇ ਜੈਕਾਰਾ ਲਾਉਂਦੇ ਨੇ ਤੇ ਨਾਲੇ ਬਚਨ ਉਚਾਰਨ ਕਰਦੇ ਨੇ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਸੋ ਆਓ ਆਪਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਉਹਨਾਂ ਦੇ ਚਾਰ ਸਾਹਿਬਜ਼ਾਦੇ ਤੇ ਉਹਨਾਂ ਦੇ ਪਿਆਰੇ ਸਿੰਘਾਂ ਨੂੰ ਯਾਦ ਕਰੀਏ, ਉਹਨਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਕਰੀਏ, ਜਿਨ੍ਹਾਂ ਨੇ ਆਪਣਾ ਸਭ ਕੁਝ ਧਰਮ ਦੀ ਖਾਤਰ, ਖਾਲਸੇ ਪੰਥ ਦੀ ਖਾਤਰ ਸੱਚ ਤੋਂ ਕੁਰਬਾਨ ਕੀਤਾ।